ਖੇਲੇ ਦੀ ਸਿੱਧੀ ਧੂ ਕਾਲਜੇ ਪਾਉਂਦੀ। ਇਸ ਮੈਚ ਦਾ ਪਹਿਲਾ ਜੱਫਾ ਦਿੜਬਾ ਮੰਡੀ ਵਾਲੇ ਭੁਪਿੰਦਰ ਚੀਮੇ ਨੇ ਲਾਇਆ ਹੈ। ਜਗਦੀਪ ਦੀਪੂ ਸਾਡਾ ਆਸਟ੍ਰੇਲੀਆ ਰਹਿੰਦਾ ਹੈ। ਜਗਦੀਪ ਦੀਪੂ ਨੇ ਕਹਿੰਦੇ ਪੰਜ ਸੌ ਪੁੱਜਦਾ ਕਰ ਦਿੱਤਾ ਹੈ ਪਹਿਲੇ ਜੱਫੇ ਦੇ ਲਈ ਮੇਰੇ ਮਿੱਤਰੋ। ਪਰ ਘਲੋਟੀ ਹੈ, ਜਿੰਨੀ ਵਾਰੀ ਦਿੜਬਾ ਮੰਡੀ ਸੱਦੀ ਹੈ, ਇਹ ਮੁੰਡੇ ਜਵਾਨ ਦੇ ਪੱਕੇ ਐ। ਇਹ ਮੁੰਡੇ ਐਨ ਕਹਿੰਦੇ ਕਿੱਲ ਵਾਂਗੂ ਅੜ ਜਾਂਦੇ ਐ। ਇਹ ਮੇਰੇ ਮਿੱਤਰੋ ਜਵਾਨਾਂ ਦੇ ਪੱਕੇ ਐ। ਦਿੜਬਾ ਮੰਡੀ ਦੀ ਟੀਮ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਪਰ ਦੂਜੇ ਪਾਸੇ ਦੇਖਦੇ ਆ, ਰਾਜ ਕਕਰਾਲਾ ਫੈਸਲਾ ਕਰ ਗਿਆ ਹੈ। ਧੂੜ ਵਾਲੇ ਜੱਸੀ ਨੇ ਪੁਆਇੰਟ ਦਾ ਵਾਧਾ ਕਰ ਦਿੱਤਾ ਹੈ। ਰਾਜ ਸਾਊਂਡ ਦੇ ਸਪੀਕਰ ਖੜਕਦੇ ਐ ਕਿ ਕੌਣ ਤੇਰੇ ਅੱਥਰੂ ਪੂੰਝੂ, ਤੈਨੂੰ ਕੌਣ ਸੰਭਾਲੂ ਅੜਿਆ, ਚੰਨ ਤੇਰਾ ਜਦੋਂ ਰਾਜ ਕਾਕੜੇ ਹੋਰ ਕਿਤੇ ਜਾ ਚੜਿਆ।
ਹੈਲੋ ਹੈਲੋ ਭਾਈ, ਆ ਜਿਹੜਾ ਵੀਰ ਨੇ ਰੇਲਿੰਗ ਲਾਈ ਆ ਯਾਰ, ਇੱਕ ਵਾਰੀ ਆ ਕੇ ਸਟੇਜ ਤੇ ਮਿਲੇ ਯਾਰ।
ਖੁਸ਼ੀ ਜੱਸਾ ਦੜਬਾ,
ਰੇਲਿੰਗ ਵਾਲਾ ਵੀਰ ਮੇਰੇ, ਬੈਰੀਕੇਡ ਵਾਲਾ ਵੀਰ ਬੱਲੇ ਓਏ ਜੱਸਾ ਜੱਸਾ ਮਿਲਮੇ ਵਾਲਾ ਸਵਾਲ ਸਵਾਲ ਕਬੱਡੀ ਕਬੱਡੀ ਕਬੱਡੀ।
ਖੁਸ਼ੀ ਕਲਿਆਣੇ ਵਾਲਾ ਜਿਹਦਾ ਲੁਧਿਆਣੇ ਵਾਲਾ ਫਿਰ ਨਹੀਂ ਤੋਂ ਲੰਘਦਾ ਬੁੜਕ ਬੜਕ ਮਾਰ ਕੇ।
ਭਾਈ ਖਾਲਸੇ ਦੀਆਂ ਅਸਲ ਦਾ ਆ ਮੈਚ ਦਾ ਸੱਤਰ ਦਾ ਫਾਈਨਲ ਹੈ ਤੇ ਚਨਾਥਲ ਵਾਲੇ ਗੁਰੂ ਦਾ ਸਨਮਾਨ ਇਕਵੰਜਾ ਸੌ ਦੇ ਨਾਲ ਦਵਿੰਦਰ ਕਹਿੰਦਾ ਕੀਤਾ ਜਾਵੇਗਾ।
ਉਹ
ਆ ਕਹਿੰਦੇ ਕਬੱਡੀ ਪਾਣੀ ਧੂੜ ਵਾਲਾ ਜੱਸੀ ਵਾਧਾ ਹੋਇਆ ਮੇਰੇ ਮਿੱਤਰੋ। ਸਾਹਮਣੇ ਚਾਰ ਵਾਲੇ ਵੀ ਫਾਨਿਆ ਓਏ ਕਹਿੰਦੇ ਪੰਮੇ ਨੂੰ ਵੀ ਹੁਣ ਜੱਫਾ, ਹੁਣ ਜੱਫਾ, ਹੁਣ ਜੱਫਾ ਚਾਹੀਦਾ ਆ। ਸ਼ਫੀ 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 ਤੇ ਜੱਸੀ, ਓਏ ਪਟਿਆਲਾ ਤੇ ਲੁਧਿਆਣਾ, ਓਏ ਪਟਿਆਲਾ ਤੇ ਲੁਧਿਆਣਾ।
ਜੱਸੀ ਆਹ ਬਾਜੀ ਮਾਰ ਗਿਆ ਪਟਿਆਲੇ ਵਾਲਾ ਗੱਭਰੂ, ਬਾਕੀ ਰਹਿ ਗਏ ਹਾਲ ਪੁੱਛਦੇ। ਰੇਡ ਪਈ ਹੋਈ ਹੈ, ਭੁਪਿੰਦਰ ਚੀਮਾ ਤਿਆਰ ਹੈ, ਪਰ ਇਹ ਕਹਿੰਦੇ ਭੁੱਲਣ ਵਾਲਾ ਰਜਤ ਕੁਮਾਰ ਰੱਜੀ ਹੈ, ਜਿਹਨੇ ਹੁਣ ਗਰਾਊਂਡ ਦੇ ਵਿੱਚ ਮੁਕਾਬਲਾ ਕੀਤਾ ਹੈ। ਮੋਗੇ ਕੋਲ ਮਾੜੀ ਕੀਤੀ ਇਸ ਨੇ ਬਾਪੂ ਸਰਦਾਰਾ ਸਿੰਘ ਦਾ ਪੋਤਰਾ, ਗੁਰਪ੍ਰੀਤ ਸਿੰਘ ਦਾ ਪੁੱਤਰ, ਮਾਤਾ ਵੀਰਪਾਲ ਕੌਰ ਦਾ ਪੁੱਤ ਗਰਾਊਂਡ ਦੇ ਵਿੱਚ ਕਬੱਡੀ ਪਾ ਰਿਹਾ ਹੈ।
ਲਾ ਗੋਸ਼ਾ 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 ਭੱਜ ਗਿਆ। ਇਹ ਮੁੰਡੇ ਦੀਆਂ ਰੇਡਾਂ ਵਧੀਆ ਲੱਗਦੀਆਂ ਤਾੜੀਆਂ ਦੇ। ਕਪਾਲ ਟਵਾਣਾ ਕਹਿੰਦੇ ਕਲੱਬ ਪ੍ਰਧਾਨ ਹੈ ਤੇ ਰਾਜੂ ਸਰਪੰਚ ਉਹਨਾਂ ਦਾ ਮੇਲਾ ਚੱਲਦਾ ਹੈ। ਇਹ ਚਨਾਥਲ ਪਿੰਡ ਦਾ ਸਰਬ ਸਾਂਝਾ ਮੇਲਾ ਮੇਰੇ ਮਿੱਤਰੋ। ਪਰ ਉਧਰ ਆਹ ਨੰਬਰ ਸਾਹਮਣੇ ਪਾਲਾ ਘਲੋਟੀ।
ਜਿੰਦਰ ਗਈਆ ਧੀਰਾ ਕਹਿੰਦੇ ਆਸਟ੍ਰੇਲੀਆ ਦੇ ਵਿੱਚ ਰਹਿੰਦਾ ਸਾਡਾ ਵੀਰ। ਬਾਬਾ ਗਾਜੀ ਦਾ ਕਬੱਡੀ ਕਲੱਬ ਧਨੌਰੀ ਦੀ ਟੀਮ ਨੂੰ ਹਰ ਵੇਲੇ ਤੇ ਵੱਡੀ ਸਪੋਰਟ।